ਅੱਜ ਤੁਹਾਡੇ ਨਾਲ ਇੱਕ ਮੈਂ ਗੱਲ ਸਾਂਝੀ ਕਰਦਾ। ਇਹ ਗੱਲ ਕਿਸੇ ਬੰਦੇ ਨੇ ਮੈਨੂੰ ਦੱਸੀ ਤੇ ਪੰਜਾਬ ਦੇ ਇੱਕ ਪਿੰਡ ਦੀ ਇਹ ਗੱਲ ਹੈ। ਤੁਹਾਨੂੰ ਪਤਾ ਕਿ ਆਪਣੇ ਜਿਹੜੇ ਪੰਜਾਬੀ ਲੋਕ ਨੇ, ਸਾਡੇ ਲੋਕਾਂ ਦੇ ਵਿੱਚ ਲੀਡਰ ਬਣਨ ਦੀ ਬੜੀ ਤਮੰਨਾ। ਜਿਹੜੇ ਬੰਦੇ ਦਾ ਜਿੰਨਾ ਕੁ ਜਿੱਥੇ ਵੀ ਵਾਹ ਚੱਲਦਾ, ਉੱਥੇ ਉਹ ਬੰਦਾ ਜਾ ਕੇ ਆਪਣੀ ਲੀਡਰੀ ਘੋਟਦਾ। ਸਾਡੇ ਜਿਹੜਾ ਸਿਆਸਤ ਦਾ ਸਫ਼ਰ ਹੈ, ਲੀਡਰੀ ਦਾ ਬੰਦੇ ਦੀ ਸ਼ੁਰੂਆਤ ਹੈ, ਰੁਝਾਨ ਹੈ, ਉਹ ਲੋਕਾਂ ਦੇ ਖੂਨ ਦੇ ਕਣ ਕਣ ਦੇ ਵਿੱਚ ਚੀਜ਼ ਵਸੀ ਹੋਈ ਹੈ। ਮੁੱਖ ਮੰਤਰੀ ਦੀ ਕੁਰਸੀ ਤਾਂ ਬੜੀ ਦੂਰ ਦੀ ਗੱਲ ਹੈ, ਅਸੀਂ ਤਾਂ ਕਦੇ ਸ਼ਮਸ਼ਾਨ ਘਾਟ ਦੀ ਪ੍ਰਧਾਨਗੀ ਨਾ ਛੱਡੀਏ ਜੇ ਸਾਡਾ ਵੱਸ ਚੱਲਦਾ ਹੋਵੇ, ਤੇ ਅਸੀਂ ਤਾਂ ਹੱਡਾ ਰੋੜੀ ਦੀਆਂ ਕੁਰਸੀਆਂ ਨਾ ਛੱਡੀਏ ਪੰਜਾਬੀ, ਜੇ ਸਾਡੇ ਕਿਤੇ ਹੱਥ ਪੈਂਦੀ ਹੋਵੇ ਹੱਡਾ ਰੋੜੀ ਦੀ ਕੁਰਸੀ ਵੀ। ਇਹ ਮੈਨੂੰ ਬੰਦੇ ਨੇ ਗੱਲ ਦੱਸੀ, ਕਹਿੰਦੇ ਕਿ ਕੋਈ ਪਿੰਡ ਸੀ ਪੰਜਾਬ ਦਾ, ਉਸ ਪਿੰਡ ਦਾ ਇੱਕ ਬੰਦਾ ਸੀ, ਉਸ ਬੰਦੇ ਕੋਲੇ ਸੱਠ ਕਿੱਲੇ ਜ਼ਮੀਨ ਸੀ। ਸੱਠ ਕਿੱਲੇ ਬੰਦੇ ਕੋਲ ਜ਼ਮੀਨ ਹੋਵੇ ਤੇ ਬੰਦਾ ਲੀਡਰ ਫਿਰ ਵੀ ਨਾ ਬਣ ਪਾਵੇ, ਤਾਂ ਬੰਦਾ ਤਾਂ ਕਹੂਗਾ ਨਾ ਕਿ ਲੱਖ ਲਾਹਨਤ ਹੈ ਮੇਰੇ ਤੇ। ਤੇ ਉਸ ਪਿੰਡ ਦੀ ਜਿਹੜੀ ਵੋਟ ਸੀ, ਨਾਮ ਤਾਂ ਚਲੋ ਆਪਾਂ ਨੇ ਕਿਸੇ ਦਾ ਕਾਹਨੂੰ ਲੈਣਾ, ਉਸ ਪਿੰਡ ਦੀ ਜਿਹੜੀ ਵੋਟ ਸੀ, ਵੋਟ ਸੀ ਉਹਦੀ ਅਠੱਤੀ ਸੌ ਚੁਤਾਲੀ, ਤੇ ਅਠੱਤੀ ਸੌ ਚੁਤਾਲੀ ਵੋਟਾਂ ਸੀਆਂ ਪਿੰਡ ਦੀ ਸੀ, ਤੇ ਸੱਠ ਕਿੱਲੇ ਬੰਦੇ ਕੋਲ ਜ਼ਮੀਨ ਸੀ। ਬੰਦੇ ਨੇ ਪਹਿਲੀ ਵਾਰ ਚੋਣ ਲੜੀ, ਬੰਦਾ ਹਾਰ ਗਿਆ। ਬੰਦੇ ਨੇ ਦੂਜੀ ਵਾਰ ਚੋਣ ਲੜੀ, ਬੰਦਾ ਹਾਰ ਗਿਆ। ਤੀਜੀ ਵਾਰ ਪਿੰਡ ਦੇ ਲੋਕਾਂ ਨੇ ਵੋਟਾਂ ਪਾਤੀਆਂ ਤੇ ਤੀਜੀ ਵਾਰ ਉਹ ਬੰਦਾ ਸਰਪੰਚ ਬਣ ਗਿਆ। ਚਾਰ ਪੰਜ ਪੰਜ ਕਿੱਲੇ ਤਾਂ ਬੰਦੇ ਨੇ ਦੋ ਸਾਲਾਂ ਦੇ ਸਫਰ ਸਫਰ ਦੇ ਦੌਰਾਨ ਹੀ ਝਾੜਤੇ। ਤੇ ਉਸ ਤੋਂ ਬਾਅਦ ਜਦੋਂ ਸਰਪੰਚ ਬਣ ਗਿਆ, ਸਰਪੰਚ ਤੁਹਾਨੂੰ ਪਤਾ ਹੀ ਹੈ ਕਿ ਉਹ ਜਿਵੇਂ ਕਹਿੰਦੇ ਨਹੀਂ ਕਿ ਆਪਾਂ ਕਿ ਦੋ ਵਾਰ ਤਾਂ ਬੰਦਾ ਹਾਰ ਗਿਆ ਸੀ, ਤੀਜੀ ਵਾਰ ਜਾ ਕੇ ਸਰਪੰਚ ਬਣਿਆ। ਦਸ ਕੁ ਕਿੱਲਿਆਂ ਦਾ ਕੰਮ ਬੰਦੇ ਨੇ ਜਦ ਕਰਤਾ ਜਦ ਉਹ ਸਰਪੰਚ ਬਣਿਆ। ਗਏ ਬੰਦੇ ਦੇ ਪੰਦਰਾਂ ਕਿੱਲੇ। ਤੇ ਉਹਦੇ ਤੋਂ ਬਾਅਦ ਇੱਕ ਇੱਕ ਇਲੈਕਸ਼ਨ ਬੰਦੇ ਨੇ ਫਿਰ ਲੜੀ, ਪੰਜ ਕਿੱਲੇ ਬੰਦਾ ਫਿਰ ਚੱਕ ਗਿਆ। ਵੀਹ ਕਿੱਲੇ ਬੰਦੇ ਦੇ ਚਾਰ ਇਲੈਕਸ਼ਨਾਂ ਦੇ ਵਿੱਚ ਚਲੇ ਗਏ। ਇੱਕ ਇਲੈਕਸ਼ਨ ਦੇ ਉੱਪਰ ਤੁਸੀਂ ਪੰਜ ਕਿੱਲੇ ਲਾ ਲਓ ਦੋਸਤੋ, ਯਾਨੀ ਕਿ ਉਸ ਨੂੰ ਜਿਹੜੀ ਸਰਪੰਚੀ ਹੈ, ਸਰਪੰਚੀ ਵੀਹ ਕਿੱਲਿਆਂ 'ਚ ਪਈ ਉਸ ਬੰਦੇ ਨੂੰ। ਉਸ ਤੋਂ ਬਾਅਦ ਫਿਰ ਉਹਦੀ ਸਿਆਸਤ ਦਾ ਅਗਲਾ ਸਫ਼ਰ ਸ਼ੁਰੂ ਹੁੰਦਾ, ਕਿਉਂਕਿ ਫਿਰ ਐਂ ਹੁੰਦਾ ਨਾ, ਦੇਖੋ ਇੱਕ ਤਾਂ ਹੁੰਦਾ ਕਿ ਤੁਹਾਡੇ 'ਚ ਕੁਆਲਿਟੀ ਹੈ, ਕੁਆਲਿਟੀ 'ਤੇ ਕੰਮ ਕਰ ਰਹੇ ਹੋ। ਇੱਕ ਹੈਗਾ ਕਿ ਲੋਕਾਂ ਨੂੰ ਦਾਰੂਆਂ ਪਿਲਾਉਣੀਆਂ, ਲੋਕਾਂ ਨੂੰ ਸ਼ਰਾਬਾਂ ਪਿਆਉਣੀਆਂ, ਮੀਟ ਖਵਾਉਣੇ ਅਤੇ ਭੁੱਕੀ ਲੋਕਾਂ ਨੂੰ ਖਵਾਉਣੀ, ਗੱਡੀਆਂ ਭਰ ਕੇ ਫਿਰੀ ਜਾਣਾ। ਗੁਣ ਤੁਹਾਡੇ 'ਚ ਕੋਈ ਹੋਵੇ ਨਾ, ਐਮ ਐਲ ਏ ਦੀ, ਐਮ ਪੀ ਦੀ ਜਿਹੜਾ ਉਹਦੀ ਪਾਰਟੀ ਹੈ, ਐਮ ਐਲ ਏ ਦਾ ਝੰਡਾ ਆਪਣੀ ਗੱਡੀ 'ਤੇ ਹੋਣਾ, ਆਪਣੇ ਘਰ ਦੇ ਛੱਤ 'ਤੇ ਝੰਡਾ ਹੋਣਾ, ਜ਼ਮੀਨ ਤਾਂ ਫਿਰ ਵਿਕੂਗੀ। ਚੱਲਦੇ ਕਰਾਉਂਦੇ ਸਰਪੰਚੀਆਂ ਲੜਦੇ, ਬਲਾਕ ਸਮਤੀਆਂ ਲੜਦੇ, ਐਮ ਐਲ ਏਆਂ ਦੇ ਪਿੱਛੇ ਫਿਰਦੇ, ਸਰਕਾਰਾਂ ਦੇ ਵਿੱਚ ਫਿਰਦੇ, ਉਸ ਬੰਦੇ ਨੇ ਸੱਠ ਕਿੱਲੇ ਆਪਣੇ ਵੇਚਤੇ, ਜਾਂ ਕਹਿ ਲਓ ਕਿ ਸੱਠ ਕਿੱਲੇ ਉਸ ਬੰਦੇ ਦੇ ਸਿਆਸਤ ਦੀ ਭੇਟ ਚੜ੍ਹ ਗਏ।
ਜਿਹੜੇ ਬੰਦੇ ਦਾ ਸਫ਼ਰ ਪੰਜ ਕਿੱਲੇ ਵੇਚਣ ਤੋਂ ਸ਼ੁਰੂ ਹੋਇਆ ਤੇ ਸਰਪੰਚੀ ਤੋਂ ਸ਼ੁਰੂ ਹੋਇਆ, ਸਰਪੰਚੀ ਦੀ ਇਲੈਕਸ਼ਨ ਲੜਨ ਦੇ ਲਈ ਬੰਦੇ ਨੇ ਤਾਮਝਾਮ ਰਚਿਆ, ਆਖਰ ਆਉਣ ਵਾਲੇ ਵੀਹ ਪੱਚੀ ਸਾਲਾਂ ਦੇ ਵਿੱਚ ਉਹ ਬੰਦਾ ਸੱਠ ਕਿੱਲੇ ਵੇਚ ਕੇ ਉਸ ਬੰਦੇ ਦਾ ਪੈਂਡਾ ਛੁੱਟਿਆ। ਆਹ ਸਿਆਸਤ ਦੇ ਹਾਲਾਤ ਨੇ, ਆਹ ਸਾਡੇ ਲੋਕਾਂ ਦੇ ਹਾਲਾਤ ਨੇ ਕਿ ਬੰਦੇ ਨੇ ਸਰਪੰਚੀ ਦੇ ਪਿੱਛੇ ਸੱਠ ਕਿੱਲਿਆਂ ਨੂੰ ਅੱਗ ਲਾਤੀ, ਆਪਣੀ ਲੀਡਰੀ ਦੇ ਪਿੱਛੇ ਬੰਦੇ ਨੇ ਸੱਠ ਕਿੱਲਿਆਂ ਨੂੰ ਅੱਗ ਲਾਤੀ। ਐਡਾ ਸਾਡੇ 'ਚ ਲੀਡਰ ਬਣਨ ਦਾ ਕੀੜਾ। ਹਾਲਾਂਕਿ ਜਿਹੜੇ ਬੰਦੇ ਦੇ ਘਰ ਦੇ ਸੱਠ ਕਿੱਲੇ ਨੇ, ਜਿਹਦੇ ਕੋਲ ਆਪਣੇ ਸੱਠ ਕਿੱਲੇ ਜ਼ਮੀਨ ਹੈ, ਉਹ ਬੰਦਾ ਤਾਂ ਘਰ ਦਾ ਹੀ ਸਰਪੰਚ ਹੈ, ਉਹ ਬੰਦਾ ਤਾਂ ਇਲਾਕੇ ਦਾ ਹੀ ਐਮ ਐਲ ਏ ਹੈ, ਪਿੰਡ ਦਾ ਹੀ ਉਹ ਬੰਦਾ ਲੀਡਰ ਹੈ। ਪਰ ਨਹੀਂ, ਸਾਨੂੰ ਸਵਾਦ ਨਹੀਂ ਆਉਂਦਾ ਹੈਗਾ ਜਦੋਂ ਤੱਕ ਅਸੀਂ ਦੋ ਚਾਰ ਕਿੱਲੇ ਵੇਚ ਕੇ ਸਰਪੰਚੀ ਲੜੀਏ ਨਾ।